ਮਣੀਪੁਰ ਦੇ ਵਿੱਚ ਇੱਕ ਜਿਹੜਾ ਸੰਗਠਨ ਆ, ਉਸ ਦੇ ਵੱਲੋਂ ਪੁਲਿਸ ਅਧਿਕਾਰੀ ਨੂੰ ਜਿਹੜਾ ਬੰਦੀ ਬਣਾ ਲਿਆ ਗਿਆ ਸੀਗਾ, ਉਸ ਨੂੰ ਫੜ ਲਿਆ ਗਿਆ ਸੀਗਾ, ਜਿਸ ਨੂੰ ਛੁਡਾਉਣ ਦੇ ਲਈ ਪੁਲਿਸ ਨੇ ਹਥਿਆਰ ਥੱਲੇ ਸੁੱਟ ਕੇ ਜਿਹੜਾ ਪ੍ਰਦਰਸ਼ਨ ਕੀਤਾ।
ਹਥਿਆਰ ਛੱਡਤੇ ਸੀਗੇ ਪੁਲਿਸ ਕਮਾਂਡੋ ਨੇ ਮਨੀਪੁਰ ਦੇ ਵਿੱਚ, ਜਿੱਥੇ ਕਿ ਧੀਆਂ ਭੈਣਾਂ ਨੂੰ ਨੰਗੀਆਂ ਕਰਕੇ ਘੁਮਾਇਆ ਸੀਗਾ। ਤੇ ਜਦੋਂ ਪੁਲਿਸ ਨੂੰ ਅਗਵਾ ਕੀਤਾ, ਬਸ ਸਾਰੀ ਪੁਲਿਸ ਇਕਜੁੱਟ ਹੋ ਗਈ ਇੱਕ ਪਾਸੇ, ਉਹਨਾਂ ਨੇ ਹਥਿਆਰ ਸੁੱਟਤੇ, ਫਿਰ ਅਸੀਂ ਨਹੀਂ ਕੰਮ ਕਰਦੇ। ਫਿਰ ਉੱਥੇ ਫੌਜ ਨੂੰ ਬੁਲਾਇਆ ਗਿਆ, ਫੌਜ ਬੁਲਾ ਕੇ ਪੂਰਾ ਕੀਤਾ ਗਿਆ ਆਪਰੇਸ਼ਨ ਤੇ ਉਹ ਬੰਦਾ ਛੁਡਾ ਲਿਆ ਸੀ।
ਮਣੀਪੁਰ ਦੇ ਵਿੱਚ ਇੱਕ ਜਿਹੜਾ ਸੰਗਠਨ ਆ, ਉਸ ਦੇ ਵੱਲੋਂ ਪੁਲਿਸ ਅਧਿਕਾਰੀ ਨੂੰ ਜਿਹੜਾ ਇੱਕ ਬੰਦੀ ਬਣਾ ਲਿਆ ਗਿਆ ਸੀਗਾ, ਉਸ ਨੂੰ ਫੜ ਲਿਆ ਗਿਆ ਸੀਗਾ, ਜਿਸ ਨੂੰ ਛੁਡਾਉਣ ਦੇ ਲਈ ਪੁਲਿਸ ਨੇ ਹਥਿਆਰ ਥੱਲੇ ਸੁੱਟ ਕੇ ਜਿਹੜਾ ਪ੍ਰਦਰਸ਼ਨ ਕੀਤਾ।
ਹਥਿਆਰ ਛੱਡਤੇ ਸੀਗੇ ਪੁਲਿਸ ਕਮਾਂਡੋ ਨੇ ਮਨੀਪੁਰ ਦੇ ਵਿੱਚ, ਜਿੱਥੇ ਕਿ ਧੀਆਂ ਭੈਣਾਂ ਨੂੰ ਨੰਗੀਆਂ ਕਰਕੇ ਘੁਮਾਇਆ ਸੀਗਾ। ਉੱਥੇ ਇੱਕ ਪੁਲਿਸ ਨੂੰ ਰਾਮਾਬਾਈ ਤੈਂਗੋ ਗੋਲ ਵੱਲੋਂ ਅਗਵਾ ਕਰ ਲਿਆ ਸੀਗਾ। ਇੱਕ ਸੰਗਠਨ ਆ ਮੈਤਈ ਸੰਗਠਨ ਮਨੀਪੁਰ ਦੇ ਵਿੱਚ, ਉਹਨਾਂ ਨੇ ਪੁਲਿਸ ਐਡੀਸ਼ਨਲ ਐਸਪੀ ਸੀਗਾ ਅਮਿਤ ਮਾਏ ਬਗਾਮ, ਉਹਦਾ ਨਾਂ ਸੀਗਾ ਮਾਏ ਬਗਾਮ, ਅਮਿਤ ਮਾਏ ਬਗਾਮ, ਉਹਨੂੰ ਅਗਵਾ ਕਰ ਲਿਆ ਸੀਗਾ। ਤੇ ਜਦੋਂ ਪੁਲਿਸ ਨੂੰ ਅਗਵਾ ਕੀਤਾ, ਬਸ ਸਾਰੀ ਪੁਲਿਸ ਇਕਜੁੱਟ ਹੋ ਗਈ, ਇੱਕ ਪਾਸੇ ਹੋ ਗਈ, ਉਹਨਾਂ ਨੇ ਹਥਿਆਰ ਸੁੱਟਤੇ, ਫਿਰ ਅਸੀਂ ਨਹੀਂ ਕੰਮ ਕਰਦੇ। ਫਿਰ ਉੱਥੇ ਫੌਜ ਨੂੰ ਬੁਲਾਇਆ ਗਿਆ, ਫੌਜ ਬੁਲਾ ਕੇ ਪੂਰਾ ਕੀਤਾ ਗਿਆ ਆਪਰੇਸ਼ਨ ਤੇ ਉਹ ਬੰਦਾ ਛੁਡਾ ਲਿਆ, ਐਸਪੀ ਏਐਸਪੀ ਛੁਡਾ ਲਿਆ ਗਿਆ। ਇਹ ਮਨੀਪੁਰ ਚੱਲ ਰਿਹਾ। ਮੋਦੀ ਜੀ ਨੇ ਇੱਕ ਸ਼ਬਦ ਨਹੀਂ ਬੋਲਿਆ ਮਨੀਪੁਰ ਦੇ ਬਾਰੇ ਵਿੱਚ, ਕਹਿੰਦੇ ਅਸੀਂ ਠੀਕ ਹਾਂ ਸਾਰੇ ਜੀ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।